ਸਤਿ ਸ਼੍ਰੀ ਅਕਾਲ ਦੋਸਤੋ, ਐਨੀਮਲ ਸੇਵਾ ਟੀਮ ਆਈਸ ਪ੍ਰੋਜੈਕਟ ਵੱਲੋਂ ਅੱਜ ਅਸੀਂ ਪਿੰਡ ਲੰਬੀ ਦੇ ਸਰਕਾਰੀ ਹਸਪਤਾਲ ਵਿੱਚ ਪਹੁੰਚੇ ਹਾਂ। ਇੱਥੇ ਇਸ ਬੇਜ਼ਬਾਨ ਦੀ ਜਾਣਕਾਰੀ ਸਾਨੂੰ ਸਾਡੇ ਵੀਰ ਗੱਗੇ ਸਰਪੰਚ ਤੇ ਆਕਾਸ਼ ਵੱਲੋਂ ਦਿੱਤੀ ਗਈ ਸੀ। ਸੋ ਮੈਂ, ਸ਼ਨੀ ਤੇ ਵਿਸ਼ਾਲ ਵੀਰ ਵੱਲੋਂ ਇਹਦਾ ਟਰੀਟਮੈਂਟ ਕੀਤਾ ਗਿਆ। ਚਿੱਚੜ ਵੀਰੋ ਇਹਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਗੇ ਹੋਏ ਸੀਗੇ। ਅਸੀਂ ਪੱਟਣ ਦੀ ਤੇ ਇੰਜੈਕਸ਼ਨ ਲਾ ਕੇ ਇਹਦਾ ਟਰੀਟਮੈਂਟ ਸ਼ੁਰੂ ਕੀਤਾ। ਸਟਾਰਟਿੰਗ ਦੇ ਵਿੱਚ ਕਾਫੀ ਅਗਰੈਸਿਵ ਸੀਗਾ ਜਾਨਵਰ, ਫਿਰ ਉਹਨੂੰ ਥੋੜ੍ਹਾ ਰਿਲੈਕਸ ਕੀਤਾ। ਸੋ ਵੀਰੋ, ਤੁਸੀਂ ਵੀ ਸਾਨੂੰ ਇਹੋ ਜਿਹੇ ਬੇਜ਼ਬਾਨਾਂ ਦੀ ਜਾਣਕਾਰੀ ਦੇ ਸਕਦੇ ਹੋ ਜਿਹੜੇ ਕਿ ਕਿਸੇ ਵੀ ਜ਼ਖਮੀ ਹਾਲਾਤ ਦੇ ਵਿੱਚ ਹੁੰਦੇ ਹਨ। ਇਹੋ ਜਿਹੇ ਬੇਜ਼ਬਾਨ ਕਿਸੇ ਨੂੰ ਕੁਝ ਵੀ ਬੋਲ ਕੇ ਨਹੀਂ ਦੱਸ ਸਕਦੇ। ਸੋ ਮੈਂ ਧੰਨਵਾਦ ਕਰਦਾ ਵਿਸ਼ਾਲ ਵੀਰ ਦਾ, ਸਾਡੇ ਵੀਰ ਗੱਗੇ ਸਰਪੰਚ ਦਾ ਤੇ ਆਕਾਸ਼ ਦਾ, ਜਿਨ੍ਹਾਂ ਨੇ ਇਸ ਬੇਜ਼ਬਾਨ ਦੀ ਸਾਨੂੰ ਜਾਣਕਾਰੀ ਦਿੱਤੀ। ਸੋ ਵੀਰੋ, ਤੁਸੀਂ ਵੀ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ, ਸਾਡੇ ਪੇਜ ਨੂੰ ਫੋਲੋ ਕਰਕੇ ਤੁਸੀਂ ਸਾਨੂੰ ਸਪੋਰਟ ਕਰ ਸਕਦੇ ਹੋ। ਦੇਖ ਸਕਦੇ ਹੋ, ਜਾਨਵਰ ਨੂੰ ਜਦੋਂ ਪਤਾ ਲੱਗ ਗਿਆ ਕਿ ਮੇਰਾ ਇਲਾਜ ਕਰ ਰਹੇ ਹਨ ਤਾਂ ਬਿਲਕੁਲ ਹੀ ਸਾਇਲੈਂਟ ਹੋ ਗਿਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਸਪੋਰਟਰਸ ਭੈਣ ਗੁਰਬੀਰ।